ਹੁਣ ਇਸ ਬਾਣੀ ਦੇ ਵਿੱਚ ਮੈਂ ਜੋ ਵਿਸ਼ੇਸ਼ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਇਸ ਬਾਣੀ ਦਾ ਅਸਥਾਨ ਜਿਹੜਾ ਹੈ ਦਸਮ ਗ੍ਰੰਥ ਵਿੱਚ ਕਿੱਥੇ ਕਰਕੇ ਹੈ, ਕਿਉਂਕਿ ਇਹ ਬਾਣੀ ਗੁਰੂ ਗੋਬਿੰਦ ਸਿੰਘ ਨੇ ਉਚਾਰੀ ਹੈ ਔਰ ਇਸ ਬਾਣੀ ਦਾ ਅਸਥਾਨ ਜਿੱਥੇ ਇਹ ਲਿਖੀ ਗਈ ਹੈ ਉਹ ਦਸਮ ਗ੍ਰੰਥ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਇਹ ਬਾਣੀ ਨਹੀਂ ਹੈ। ਤੇ ਦਸਮ ਗ੍ਰੰਥ ਦੇ ਵੀ ਉਸ ਹਿੱਸੇ ਵਿੱਚ ਜਿਸ ਨੂੰ ਚਰਿੱਤਰੋਪਾਖਿਆਨ ਕਹਿੰਦੇ ਨੇ, ਜਿਹਦੇ ਬਾਰੇ ਤੁਸੀਂ ਬਹੁਤ ਸਾਰਾ ਵਿਵਾਦ ਕਿਤੇ ਸੁਣਿਆ ਹੋਵੇਗਾ ਵੀ ਇਹ ਬਾਣੀ ਗੁਰੂ ਦੀ ਕਿਵੇਂ ਹੋ ਸਕਦੀ, ਕਿਉਂਕਿ 405 ਚਰਿੱਤਰ ਨੇ, ਚਰਿੱਤਰੋਪਾਖਿਆਨ। ਇਸ ਬਾਣੀ ਦਾ ਨਾਮ ਇਹ ਵੀ ਕਿਹਾ ਗਿਆ ਤ੍ਰਿਆ ਚਰਿੱਤਰ। ਤ੍ਰਿਆ ਦਾ ਅਰਥ ਹੈ ਇਸਤਰੀ, ਚਰਿੱਤਰ ਦਾ ਅਰਥ ਹੈ ਕਰੈਕਟਰ, ਇਸਤਰੀ ਦਾ ਕਰੈਕਟਰ, ਉਹਦਾ ਜੀਵਨ ਕਿਵੇਂ ਦਾ ਹੈ। ਤੇ ਜਦੋਂ ਇਸ ਬਾਣੀ ਨੂੰ ਆਪਾਂ ਪੜ੍ਹਦੇ ਹਾਂ ਦਸਮ ਗ੍ਰੰਥ ਵਿੱਚੋਂ, ਜਿਹੜੀ ਚੌਪਈ ਸਾਹਿਬ ਹੈ, ਇਹ ਬਾਣੀ ਉਹਨਾਂ ਤ੍ਰਿਆ ਚਰਿੱਤਰ ਪਖਿਆਨ ਦੇ ਵਿੱਚ ਆਉਂਦੀ ਹੈ, ਜਿਹਦੇ ਵਿੱਚ ਖੁੱਲ੍ਹ ਕੇ ਕਾਮ ਦੇ ਉੱਤੇ ਬੋਲਿਆ ਗਿਆ, ਗੁਰੂ ਸਾਹਿਬ ਵੱਲੋਂ ਲਿਖਿਆ। ਉਹਦੇ ਵਿੱਚ ਜਿੰਨੇ 404 ਚਰਿੱਤਰ ਨੇ, ਉਹ ਕਾਮ ਬਾਰੇ, ਸੈਕਸ ਬਾਰੇ ਬੋਲਦੇ ਨੇ, ਮਨੁੱਖ ਦੇ ਮਨ ਦੀ ਵਾਸ਼ਨਾ ਦੀ ਵਿਆਖਿਆ ਕਰਦੇ ਨੇ ਵੀ ਉਹ ਕਿਵੇਂ ਬੰਦੇ ਦੇ ਮਨ ਤੇ ਪ੍ਰਭਾਵ ਪਾਉਂਦੀ। ਔਰ ਇਹ ਜਿਹੜੀ ਬਾਣੀ ਹੈ ਜਿਹਦੇ ਵਿੱਚ ਅਰਦਾਸ ਕੀਤੀ ਗਈ, ਉਹਨਾਂ ਸਾਰੀਆਂ ਲਿਖੀਆਂ ਹੋਈਆਂ ਕਹਾਣੀਆਂ ਤੋਂ ਬਾਅਦ ਵਿੱਚ ਆਉਂਦੀ ਹੈ ਜਿਹੜੀਆਂ 404 ਚਰਿੱਤਰਾਂ ਵਿੱਚ ਨੇ, ਜਿਹਦੇ ਵਿੱਚ ਇੱਕ ਮੰਤਰੀ ਆਪਣੇ ਰਾਜੇ ਨੂੰ ਸਮਝਾਉਂਦਾ ਹੈ ਵੀ ਕਿਵੇਂ ਸੁਚੇਤ ਰਹਿਣਾ ਚਾਹੀਦਾ। ਔਰ ਉਸ ਸਾਰੀ ਬਾਣੀ ਦੇ ਵਿੱਚ ਜਿਹਦੇ ਉੱਤੇ ਬਹੁਤ ਸਾਰਾ ਵਿਵਾਦ ਕੀਤਾ ਗਿਆ, ਵਿੱਚੋਂ ਵਿੱਚੋਂ ਲਿਖ ਕੇ ਵੰਡਿਆ ਗਿਆ, ਉਹਦੇ ਅੰਦਰ ਪੂਰੀ ਤਰ੍ਹਾਂ ਖੁੱਲ੍ਹ ਕੇ ਕਾਮ ਵਾਸ਼ਨਾ ਦੀ ਵਿਆਖਿਆ ਉਹਦੇ ਵਿੱਚ ਲਿਖੀ ਹੋਈ ਹੈ, ਖੁੱਲ੍ਹੇ ਤੌਰ ਤੇ ਲਿਖੀ ਹੋਈ ਹੈ। ਔਰ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਕਹਾਣੀਆਂ ਲਿਖੀਆਂ ਗਈਆਂ ਨੇ ਜਿਹੜੀਆਂ ਕਾਮ ਨਾਲ ਸੰਬੰਧਿਤ ਨੇ, ਕਰੈਕਟਰ ਨਾਲ ਸੰਬੰਧਿਤ ਨੇ ਔਰ ਵੇਸ਼ਵਾਵਾਂ ਨਾਲ ਵੀ ਸੰਬੰਧ ਰੱਖਦੀਆਂ ਨੇ। ਵੇਸ਼ਵਾਵਾਂ ਦਾ ਜੀਵਨ ਉਹਦੇ ਵਿੱਚ ਲਿਖਿਆ ਗਿਆ। ਚਰਿੱਤਰਹੀਨ ਇਸਤਰੀਆਂ ਔਰ ਪੁਰਸ਼ਾਂ ਦਾ ਜੀਵਨ ਉਹਦੇ ਵਿੱਚ ਮੌਜੂਦ ਹੈ, ਜਿਹੜੇ ਵਾਸ਼ਨਾ ਦੀ ਨਦੀ ਵਿੱਚ ਡਿੱਗ ਪਏ ਤੇ ਨਿਕਲਿਆ ਨਾ ਗਿਆ, ਜੀਵਨ ਗਰਕ ਹੋ ਗਿਆ। ਇੱਕ ਹੋਰ ਬੇਨਤੀ ਕਰਾਂ, ਇਹ ਜਿੰਨੀਆਂ ਕਹਾਣੀਆਂ ਨੇ ਜਿਹੜੀਆਂ ਇਹਨਾਂ ਚਰਿੱਤਰਾਂ ਵਿੱਚ ਲਿਖੀਆਂ ਗਈਆਂ ਨੇ, ਉਹਦੇ ਨਾਲ ਇੱਕ ਸ਼ਬਦ ਆਉਂਦਾ ਹੈ ਚਰਿੱਤਰੋਪਾਖਿਆਨ। ਪਾਖਿਆਨ ਦਾ ਮਤਲਬ ਹੁੰਦਾ ਹੈ ਕਿਸੇ ਕਹਾਣੀ ਨੂੰ ਬਣਾ ਕੇ ਕਹਿਣਾ ਔਰ ਸਮਝਾਉਣ ਦਾ ਯਤਨ ਕਰਨਾ ਉਦਾਹਰਨ ਦੇ ਤੌਰ ਤੇ, ਜੋ ਅਸਲ ਵਿੱਚ ਨਾ ਵੀ ਵਾਪਰੀ ਹੋਵੇ। ਇਹ ਹੁੰਦਾ ਕਵੀ ਦਾ ਮਨ। ਅਗਲੀ ਚੀਜ਼ ਦੇ ਵਿੱਚੋਂ ਉਦਾਹਰਨ ਲੱਭ ਕੇ ਉਹਦੇ ਮੂੰਹ ਵਿੱਚੋਂ ਗੱਲ ਕਰਾਣੀ। ਧਿਆਨ ਦਿਓ, ਆਮ ਜਿਹੜੀ ਸਾਡੀ ਬੁੱਧੀ ਹੈ ਨਾ, ਕਈ ਵਾਰੀ ਕਥਾ ਵਿੱਚ ਬੜੀ ਦੂਰ ਦੂਰ ਤੱਕ ਆਵਾਜ਼ ਜਾਂਦੀ ਹੈ, ਤੇ ਜਦੋਂ ਅਸੀਂ ਸੁਣਦੇ ਹਾਂ ਤੇ ਕਈ ਵਾਰੀ ਕਹਿੰਦੇ ਹਾਂ ਵੀ ਇਹ ਤੁਸਾਂ ਸਾਖੀ ਕਿੱਥੋਂ ਪੜ੍ਹੀ ਹੈ। ਯਾਦ ਰੱਖੋ, ਇੱਕ ਇਤਿਹਾਸ ਹੁੰਦਾ ਹੈ, ਇੱਕ ਭਾਵਕ ਇਤਿਹਾਸ ਹੁੰਦਾ ਹੈ, ਜਿਹੜਾ ਛੁਪਿਆ ਹੁੰਦਾ ਉਸ ਇਤਿਹਾਸ ਦੇ ਵਿੱਚ, ਉਹ ਮਨੁੱਖ ਦੇ ਆਪਣੇ ਮਨ ਵਿੱਚੋਂ ਪੈਦਾ ਹੁੰਦਾ ਹੈ। ਇਹਨੂੰ ਆਪਾਂ ਕਵਾਂਗੇ ਪਾਖਿਆਨ, ਬਣਾਈ ਹੋਈ ਗੱਲ ਸਮਝਾਉਣ ਵਾਸਤੇ ਦਿੱਤੀ ਹੋਈ ਉਦਾਹਰਨ। ਧਿਆਨ ਦਿਓ, ਮੈਂ ਆਪਣੇ ਵਿਸ਼ੇ ਦੇ ਨੇੜੇ ਰਹਾਂ ਸਮੇਂ ਵਿੱਚ। ਇਹ ਜਿੰਨੇ ਚਰਿੱਤਰ ਨੇ, ਜਿਨ੍ਹਾਂ ਨੂੰ ਚਰਿੱਤਰੋਪਾਖਿਆਨ ਕਿਹਾ ਗਿਆ, ਜਿਨ੍ਹਾਂ ਵਿੱਚ ਵੇਸ਼ਵਾਵਾਂ ਦੀਆਂ ਤੇ ਕਰੈਕਟਰਲੈਸ ਇਸਤਰੀਆਂ ਤੇ ਪੁਰਸ਼ਾਂ ਦੇ ਜੀਵਨ ਦਿੱਤੇ ਗਏ ਨੇ, ਇਹ ਅਸਲ ਵਿੱਚ ਵਾਪਰੇ ਹੋਣ ਕਿ ਨਾ ਵਾਪਰੇ ਹੋਣ ਜ਼ਰੂਰੀ ਨਹੀਂ। ਇਹਦਾ ਹੈਡਿੰਗ ਦੇ ਕੇ ਗੁਰੂ ਸਾਹਿਬ ਨੇ ਕਹਿ ਦਿੱਤਾ ਪਾਖਿਆਨ। ਇਹ ਕਾਮ ਦੀਆਂ ਕਹਾਣੀਆਂ ਸੱਚ ਵੀ ਨੇ, ਬੰਦੇ ਨੂੰ ਬਣਾ ਕੇ ਦੱਸੀਆਂ ਗਈਆਂ ਕਿ ਕਾਮ ਜਿਹੜਾ ਹੈ ਜੀਵਨ ਵਿੱਚ ਬੰਦੇ ਨੂੰ ਕਿਵੇਂ ਲੁੱਟਦਾ ਹੈ, ਕਿਵੇਂ ਖਤਮ ਕਰਦਾ ਹੈ। ਕਿਉਂਕਿ ਆਪਾਂ ਇੱਕ ਸ਼ਬਦ ਪੜ੍ਹਦੇ ਨਾ, ਅਸੀਂ ਕਵਾਂਗੇ ਗੁਰੂ ਸਾਹਿਬ ਨੂੰ ਇਹ ਕਹਿਣ ਦੀ ਕੀ ਲੋੜ ਪੈ ਗਈ। ਗੁਰੂ ਗ੍ਰੰਥ ਸਾਹਿਬ ਵਿੱਚ ਕ੍ਰੋਧ ਦੀ ਵਿਆਖਿਆ ਵੀ ਕੀਤੀ ਗਈ ਹੈ ਬਈ ਕ੍ਰੋਧ ਕਿਵੇਂ ਜੀਵਨ ਨੂੰ ਨਾਸ਼ ਕਰਦਾ ਹੈ। ਫਿਰ ਅੱਗੇ ਗੁਰੂ ਸਾਹਿਬ ਨੇ ਲੋਭ ਦੀ ਵੀ ਵਿਆਖਿਆ ਕੀਤੀ, ਲੋਭ ਦੀ ਲਹਿਰ ਬੰਦੇ ਨੂੰ ਕਿਵੇਂ ਨਾਸ਼ ਕਰਦੀ ਹੈ। ਮੋਹ ਦੀ ਵੀ ਵਿਆਖਿਆ ਕੀਤੀ, ਹੰਕਾਰ ਦੀ ਵੀ ਕੀਤੀ, ਨਿੰਦਿਆ ਦੀ ਵੀ ਕੀਤੀ, ਈਰਖਾ ਦੀ ਵੀ ਕੀਤੀ। ਇਹ ਵਿਆਖਿਆ ਤਾਂ ਕੀਤੀਆਂ ਗੁਰੂ ਨੇ, ਗੁਰੂ ਸਾਹਿਬਾਨ ਨੇ ਤਾਂ ਵਿਆਖਿਆਵਾਂ ਕੀਤੀਆਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ ਵੀ ਗੁਰੂ ਆਪਣੇ ਸਿੱਖ ਨੂੰ ਇਸ ਤਰ੍ਹਾਂ ਪਾਲਦਾ ਹੈ ਜਿਵੇਂ ਮਾਂ ਆਪਣੇ ਬੱਚੇ ਦੀ ਪਾਲਣਾ ਕਰਦੀ ਏ। ਤੇ ਮਾਂ ਜਦੋਂ ਆਪਣੇ ਬੱਚੇ ਨੂੰ ਸਮਝਾਉਂਦੀ ਏ, ਉਹਦੀ ਜ਼ਿੰਦਗੀ ਦੇ ਸਾਰੇ ਖਤਰਿਆਂ ਤੋਂ ਉਹਨੂੰ ਜਾਣੂ ਕਰਾਉਂਦੀ ਏ ਵੀ ਤੂੰ ਬੇਟਾ ਇੱਧਰ ਜਾ ਰਿਹਾ ਹੈ, ਇਸ ਮੋੜ ਤੇ ਇਹ ਚੀਜ਼ ਆਵੇਗੀ, ਉੱਥੇ ਤੂੰ ਡਿੱਗ ਸਕਣਾ ਹੈ, ਉੱਥੋਂ ਵੇਖ ਕੇ ਲੰਘੀਂ, ਉੱਥੇ ਖਤਰਾ ਹੈ, ਉੱਥੋਂ ਬਚ ਜਾਈਂ। ਇਹ ਸਾਰੀਆਂ ਗੱਲਾਂ ਉਹਨੂੰ ਸਮਝਾਉਣੀਆਂ ਪੈਂਦੀਆਂ। ਤੇ ਜੇ ਗੁਰੂ ਨੇ ਕ੍ਰੋਧ ਤੋਂ ਸੁਚੇਤ ਕੀਤਾ ਸਿੱਖ ਨੂੰ, ਹੰਕਾਰ ਤੋਂ ਕੀਤਾ ਹੈ, ਲੋਭ ਤੋਂ ਕੀਤਾ ਹੈ, ਤੇ ਕਾਮ ਤੋਂ ਸੁਚੇਤ ਕਰਨਾ ਵੀ ਬੜਾ ਜ਼ਰੂਰੀ ਸੀ। ਤੇ ਜਿਹੜੀ ਚੀਜ਼ ਤੋਂ ਸੁਚੇਤ ਕਰਨਾ ਹੈ, ਉਹਦੀ ਵਿਆਖਿਆ ਵੀ ਕਰਨੀ ਪਏਗੀ।